ਸ਼ੁਭਮ ਬ੍ਰਾਂਡ ਰੂਟ ਦੀ ਯਾਰ ਆਪਣਾ ਢਾਈ ਵਜੇ ਚੋਰੀ ਹੋਈ ਹੈਗੀ ਆ ਤੇ ਢਾਈ ਵਜੇ ਚੋਰ ਆਇਆ ਵਾ, ਸਾਢੇ ਤਿੰਨ ਵਜੇ ਗਿਆ ਵਾ, ਸਮਾਨ ਸਮੂਨ ਲੈ ਕੇ ਗਿਆ ਵਾ, ਤੇਲ ਦੀਆਂ ਬੋਤਲਾਂ ਆਪਣੀਆਂ, ਚੌਲ ਲੈ ਗਿਆ ਸਾਰੇ ਆਪਣਾ। ਤੇ ਇਹ ਰੋਡ ਹੈਗੀ ਜਿੱਥੋਂ ਉਹਨੇ ਚੋਰੀ ਕੀਤੀ ਆ। ਗੱਲਾ ਤੋੜਤਾ ਉਹਨੇ ਤੇ ਉੱਪਰਲੇ ਦਰਵਾਜ਼ੇ ਤੋਂ ਆਇਆ ਉਹਨੇ। ਮੇਰੇ ਹਿਸਾਬ ਨਾਲ ਪੈਂਤੀ ਚਾਲੀ ਹਜ਼ਾਰ ਤੇ ਕਿਤੇ ਨਹੀਂ ਗਿਆ। ਸਾਡਾ ਆਪਣਾ ਈ ਰਿਕਸ਼ੇ ਦੇ ਚਾਰਜਰ ਸੀਗਾ, ਲੋਹਾ ਮਜ਼ਬੂਤ ਸੀਗਾ, ਉਹ ਚਾਰਜਰ ਸਾਰਾ ਚੁੱਕ ਕੇ ਲੈ ਗਿਆ। ਫਿਰ ਚਾਵਲ ਲੈ ਗਿਆ, ਥੈਲੀਆਂ ਲੈ ਗਿਆ, ਪਲਸ ਟੌਫੀਆਂ ਲੈ ਗਿਆ ਸਾਰੀਆਂ। ਉਸ ਤੋਂ ਬਾਅਦ ਮਹਿੰਗੇ ਸੌਦਾ ਸੀ, ਦੇਸੀ ਘਿਓ ਸੀਗਾ, ਉਹ ਲੈ ਗਿਆ। ਕੈਸ਼ ਵੀ ਪੰਜ ਦਸ ਹਜ਼ਾਰ ਰੁਪਏ ਦਾ ਹੀ ਲੈ ਗਿਆ ਨਾਲ ਉਹ ਵੀ। ਵਪਾਰ ਕਰਨਾ ਹੋਈ ਬੜਾ ਔਖਾ ਗਿਆ, ਰੋਜ਼ ਰੋਜ਼ ਚੋਰੀਆਂ ਹੁੰਦੀ ਪਈਆਂ ਹੈਗੀਆਂ ਵਾ ਤੇ ਤੁਹਾਡੇ ਸਾਹਮਣੇ ਹੀ ਆ। ਸਾਨੂੰ ਲੱਗਦਾ ਹੀ ਫਰਕ ਪਏਗਾ, ਲੇਕਿਨ ਫਰਕ ਪਿਆ ਹੀ ਕੋਈ ਨਹੀਂ। ਪਹਿਲਾਂ ਆਂਢ ਗੁਆਂਢ ਸਾਡੇ ਚੋਰੀਆਂ ਹੋਈਆਂ ਤੇ ਹੁਣ ਵੀ ਇਹੀ ਹਾਲ ਹੈਗਾ ਵਾ।
ਨਾਂ ਲਲਿਤ ਮਹਾਜਨ ਹੈ, ਸਾਡੀ ਫਰਮ ਦਾ ਨਾਮ ਬ੍ਰਾਂਡਵੁੱਡ ਬਿਜ਼ਨਸ ਆਈਡੀਆਜ਼ ਹੈ।
ਕਿਹੜੇ ਰੋਡ ਤੇ?
ਸੰਗਲਪੁਰਾ ਰੋਡ ਤੇ ਕ੍ਰਿਸ਼ਨਾ ਮੰਦਿਰ ਦੇ ਲਾਗੇ ਸਾਡੀ ਦੁਕਾਨ ਹੈ।
ਜਿਹੜੀ ਰਾਤ ਚੋਰੀ ਹੋਈ ਹੈ, ਕੀ ਘਟਨਾ ਹੋਈ ਸਾਰੀ?
ਸਵੇਰੇ ਅਸੀਂ ਪੌਣੇ ਕੁ ਦਸ ਵਜੇ ਜਦੋਂ ਦੁਕਾਨ ਖੋਲੀ ਤੇ ਸ਼ਟਰ ਮੁੰਡਿਆਂ ਨੇ ਚੁੱਕਿਆ ਤੇ ਉਹਨੇ ਆਪਣਾ ਸ਼ਟਰ ਚੁੱਕ ਕੇ ਤੇ ਮੈਂ ਬਾਹਰ ਖੜਾ ਸੀ, ਮੈਨੂੰ ਕਹਿੰਦਾ ਕੀ ਗੱਲ ਤੁਸੀਂ ਅਹ, ਬਾਊ ਜੀ ਤੁਸੀਂ ਲਾਈਟਾਂ ਸਾਰੀਆਂ ਜਗਦੀ ਛੱਡ ਗਏ? ਤੇ ਮੈਂ ਕਿਹਾ ਨਹੀਂ ਨਹੀਂ, ਅਸੀਂ ਰਾਤੀ ਰਾਤੀ ਲਾਈਟ ਬੰਦ ਕਰਕੇ ਜਾਂਦੇ ਹਾਂ। ਫਿਰ ਦੇਖਿਆ ਤੇ ਇਹੀ ਆਪਣਾ ਦਫ਼ਤਰ ਵਿੱਚ ਆਏ ਤੇ ਗੱਲਾ ਵੀ ਟੁੱਟਿਆ ਪਿਆ ਸੀ। ਉਹ ਰਾਤ ਕਿਤੇ ਢਾਈ ਪੌਣੇ ਤਿੰਨ ਵਜੇ ਆਇਆ। ਫਿਰ ਅਸੀਂ ਕੈਮਰੇ ਦੀ ਰਿਕਾਰਡਿੰਗ ਸਾਰੀ ਚੈੱਕ ਕੀਤੀ ਹੈ। ਪਹਿਲਾਂ ਕੈਬ ਉੱਪਰੋਂ ਆਇਆ ਛੱਤ ਤੋੜ ਕੇ ਫਰੰਟ ਵਾਲੇ ਪਾਸਿਓਂ, ਫਿਰ ਉਹਨੇ ਸਾਡੇ ਕੈਬਨ ਖੋਲਿਆ। ਕੈਬਨ 'ਚ ਸਭ ਤੋਂ ਪਹਿਲਾਂ ਉਹਨੇ ਕੀ ਕੀਤਾ, ਕੈਮਰੇ ਦਾ ਮੂੰਹ ਉੱਪਰਲੇ ਬੰਨੇ ਕੀਤਾ ਤੇ ਜਦੋਂ ਉੱਪਰੋਂ ਐਂਟਰ ਕੀਤਾ, ਉੱਪਰ ਕੈਮਰੇ 'ਚ ਵੀ ਨਜ਼ਰ ਆ ਰਿਹਾ ਕਿ ਉਹਨੇ ਨਾ ਮੂੰਹ ਤੇ ਰੁਮਾਲ ਬੰਨਿਆ। ਗੱਲਾ ਤੋੜਨ ਦੀ ਕੋਸ਼ਿਸ਼ ਕੀਤੀ, ਫਿਰ ਗੱਲਾ ਤੋੜਿਆ ਉਹਨੇ, ਗੱਲੇ 'ਚੋਂ ਪੰਜ ਸੱਤ ਹਜ਼ਾਰ ਰੁਪਏ ਦਾ ਸੀ ਰਾਤ ਦਾ, ਉਹ ਕੱਢਿਆ। ਫਿਰ ਸਮਾਨ ਸਮੂਨ ਚੁੱਕ ਕੇ ਖੜਿਆ। ਫਿਰ ਚਾਵਲ ਦੀ ਗੁੱਥੀਆਂ ਪਹਿਲਾਂ ਭਾਰੀਆਂ ਲੱਗੀਆਂ ਨੂੰ ਉੱਪਰ ਜਾ ਕੇ ਉਹਨੇ ਪਲਟਾਤੀਆਂ। ਫਿਰ ਸਰੋਂ ਦਾ ਤੇਲ ਹੈ, ਇੱਕ ਈ ਰਿਕਸ਼ਾ ਦਾ ਚਾਰਜਰ ਆ ਤੇ ਹੋਰ ਦੇਸੀ ਘਿਓ ਵਗੈਰਾ ਕੋਈ ਸਾਰਾ ਜਿੰਨਾ ਕੁ ਉਹਦੇ ਕੋਲ ਪਿਆ ਜਾ ਸਕਿਆ। ਸਲਿਮ ਟ੍ਰਿਮ ਜਿਹਾ ਮੁੰਡਾ ਸੀ, ਉਹ ਦੇਖਣ ਨੂੰ ਲੱਗਦਾ ਕਿ ਟੋਪੀ ਪਾਈ ਦੀ ਸੀ ਉਹਨੇ ਨਾਲ, ਦੇਖਣ ਨੂੰ ਲੱਗਦਾ ਕੋਈ ਅਠਾਈ ਤੀਹ ਸਾਲ ਦਾ ਮੁੰਡਾ ਹੈਗਾ। ਤੇ ਸਮਾਨ ਭਰ ਕੇ ਤੇ ਉੱਪਰ ਆਪਣਾ ਮੋਢੇ ਤੇ ਟੰਗ ਕੇ ਤੇ ਫਰੰਟ ਵਾਲੇ ਬੰਨੇ ਫਿਰ ਨੈਚੁਰਲੀ ਉੱਥੇ, ਕਿਉਂਕਿ ਬਹੁਤ ਬਾਕੀ ਹੋਰ ਦਰਵਾਜ਼ੇ ਠੀਕ ਹੈ, ਸਿਰਫ ਇੱਕ ਉਹਨੇ ਅਰਲੇ ਵਿੱਚ ਫਸਾ ਕੇ ਨਾ ਤੇ ਉਹ ਲੱਕੜ 'ਚ ਲੱਗੀ ਦੀ ਸੀ ਤੇ ਉਹ ਉਹਨੇ ਤੋੜ ਕੇ ਤੇ ਉਹ ਲੈ ਗਿਆ ਸਮਾਨ। ਘੰਟਾ ਪੌਣਾ ਘੰਟਾ ਰਿਹਾ, ਢਾਈ ਪੌਣੇ ਤਿੰਨ ਆਇਆ ਤੇ ਸਵਾ ਤਿੰਨ ਸਾਢੇ ਤਿੰਨ ਚੱਲ ਗਿਆ। ਆਂਢ ਗੁਆਂਢ ਸਾਡੇ ਦੋ ਤਿੰਨ ਦੁਕਾਨਾਂ ਤੇ ਸਾਡੇ ਚਾਚਾ ਜੀ ਮੈਸਰ ਜੀ ਆਰ ਐਂਟਰਪ੍ਰਾਈਜ਼ਸ, ਉਹਨਾਂ ਦੇ ਵੀ ਛੱਤ ਤੋੜ ਕੇ ਪਿੱਛੇ ਆਏ ਸੀ, ਸੀ ਵਗੈਰਾ ਸਮਾਨ ਚੋਰੀ ਚੋਰੀ ਕਰਕੇ ਲੈ ਗਏ। ਹਾਲੇ ਤੱਕ ਚੋਰ ਫੜੋਏ ਨਹੀਂ ਹੈਗੇ। ਤੇ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਨੇ ਆ, ਰਿਕੁਐਸਟ ਵੀ ਕਰਨੇ ਆ ਵੀ ਇਹਨਾਂ ਲੋਕਾਂ ਨੂੰ ਨਕੇਲ ਪਾਈ ਜੇ, ਨਸ਼ੇੜੀ ਨੇ ਪਤਾ ਨਹੀਂ ਕੌਣ ਨੇ, ਤਾਂ ਕਿ ਇਹਨਾਂ ਦੀ ਹਿੰਮਤਾਂ ਜਿਹੜੀਆਂ ਇੰਨੀਆਂ ਵੱਧ ਗਈਆਂ, ਹਿੰਮਤਾਂ ਨਹੀਂ ਨਾ ਵਧਣ ਤੇ ਚੋਰੀਆਂ ਰੁਕ ਜਾਣ। ਕੀ ਹਾਲੀ ਹੋਰ ਦੇਖਦੇ ਪਏ, ਪਤਾ ਨਹੀਂ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਸਮਾਨ ਲਈ ਤੇ ਸਵੇਰ ਦੇ ਪਰੇਸ਼ਾਨ ਆ, ਕੋਈ ਕੰਮ ਕਰਦੇ ਹੀ ਕਰ ਹੀ ਨਹੀਂ ਪਾਏ।
ਗੱਲੇ 'ਚ ਕਿੰਨਾ ਕੈਸ਼ ਸੀ?
ਗੱਲੇ ਤੋਂ ਪੰਜ ਸੱਤ ਹਜ਼ਾਰ ਰੁਪਏ ਕੈਸ਼। ਪਰ ਬਸ ਇਹੀ ਹੈ ਕਿ ਨਸ਼ੇ ਦੇ ਚੱਕਰ 'ਚ ਜਿਹੜੇ ਛੋਟੇ ਛੋਟੇ ਬੱਚੇ ਆ, ਕੰਮ ਕਾਰ ਕਰਦੇ ਨਹੀਂ, ਨਸ਼ੇ ਦੀ ਆਦਤਾਂ ਮਾੜੀਆਂ ਪੈ ਗਈਆਂ, ਨਸ਼ੇ ਮਹਿੰਗੇ ਨੇ ਤੇ ਉਹ ਕਰਦੇ ਹੁਣ ਉਹ ਕਮਾਈ ਕਰ ਨਹੀਂ ਪਾਉਂਦੇ, ਸਰੀਰਾਂ 'ਚ ਤਾਕਤਾਂ ਵੀ ਨਹੀਂ ਰਹਿੰਦੀਆਂ ਤੇ ਫਿਰ ਅ- ਇਹ ਚੋਰੀ ਕਰਨਾ ਈਜ਼ੀ ਟਾਰਗੇਟ ਹੁੰਦਾ ਵੀ ਯਾਰ ਕਿਸੇ ਦੁਕਾਨ ਥੋੜੀ ਬਸ ਰੱਖਦੇ ਆ ਸੋ ਵੀ ਕਿ- ਕਿੱਥੇ ਵੜੀਏ।
ਸਮਾਨ ਕੱਢ ਕੇ ਚੋਰੀ ਕਰ ਲਾਂਗੇ, ਸੋ ਸਮਾਨ ਵੇਚ ਦਿਆਂਗੇ ਜਾ ਕੇ ਤੇ ਉਹਦੇ ਪੈਸੇ ਇਕੱਠੇ ਕਰ ਲਾਂਗੇ। ਔਖਾ ਹੀ ਹੈ ਜੀ, ਵਪਾਰੀਆਂ ਕਿੰਨੀਆਂ ਕਮਾਈਆਂ। ਪਿੱਛੇ ਜੀ ਆਪਾਂ ਇੰਡ- ਇੰਡੀਆ ਪਾਕਿਸਤਾਨ ਦੀ ਲੜਾਈ ਦੇ ਚੱਕਰ 'ਚ ਲੋਕਾਂ ਨੇ ਥੋੜੇ ਦਿਨ ਪਹਿਲਾਂ ਰਾਸ਼ਨ ਰੂਸ਼ਨ ਇਕੱਠਾ ਕਰ ਲਿਆ, ਉਹਦੇ ਬਾਅਦ ਹੁਣ ਕੰਮ ਕਰਦੇ ਮੰਦੇ ਹੀ ਆ, ਗਾਹਕ ਤਾਂ ਘੱਟ ਹੈ, ਕੰਮ ਘੱਟ ਹੈ, ਤੇ ਉਸ ਚੱਕਰ 'ਚ ਅਸੀਂ ਲੋਕ ਪਰੇਸ਼ਾਨ ਰਹਿੰਦੇ ਹਾਂ। ਉਧਰ ਬੈਂਕਾਂ ਦੇ ਵਿਆਜ ਦੇਣ ਦੇ ਆ, ਇੰਨੇ ਨੁਕਸਾਨ ਕਰਨ ਦੇ ਆ। ਹੁਣ ਨਾ ਨਾ ਕਰਦੇ ਸਾਡੇ ਪੱਚੀ ਤੀਹ ਹਜ਼ਾਰ ਲੱਗ ਜਾਣਾ। ਸ਼ਟਰ ਸ਼ੁਟਰ ਦੁਬਾਰਾ ਕਰਾਂਗੇ, ਸੈੱਟ ਕਰਾਂਗੇ, ਦਰਵਾਜ਼ੇ ਦੁਬਾਰਾ ਲਵਾਵਾਂਗੇ, ਗੱਲਾਂ ਨਾਲ ਕਰਾਂਗੇ, ਜਿਹੜਾ ਈ ਰਿਕਸ਼ਾ ਚਾਰਜਰ ਹੋ ਗਿਆ, ਸਮਾਨ ਲੱਗ ਗਿਆ, ਨਾ ਨਾ ਕਰਦੇ ਪੱਚੀ ਚਾਲੀ ਹਜ਼ਾਰ ਦੀ ਸੱਟ ਪੈ ਹੀ ਗਈ ਹੈ।
ਤੇ ਜਿਹੜੀ ਚੋਰੀ ਹੋਈ ਉਹ ਵੱਖਰੀ?
ਔਰ ਸਾਰੇ ਰਲਾ ਮਿਲਾ ਕੇ ਮੇਰਾ ਮਤਲਬ ਕਹਿੰਦਾ ਕੀ ਕਰਨਾ, ਸੱਟਾਂ ਤੇ ਫਿਰ ਹੁਣ ਸੱਟ ਪੈ ਗਈ ਤਾਂ ਝੱਲਣੀ ਪੈਣੀ ਹੈ। ਇਹ ਹੈ ਵੀ ਚੋਰ ਫੜੋ ਜਾਣ ਤੇ ਬੜੀ ਵਧੀਆ ਗੱਲ ਹੈ, ਤਾਂ ਕਿ ਅੱਗੋਂ ਵੀ ਚੋਰੀ ਰੁਕ ਸਕਣ ਤੇ ਜਿਹੜੀਆਂ ਪੁਰਾਣੀਆਂ ਚੋਰੀਆਂ ਕੀਤੀ ਤੇ ਉਹਨਾਂ ਦਾ ਵੀ ਸਮਾਨ ਬਰਾਮਦ ਹੋ ਜੇ।